ਗੁਲਸ਼ਨ ਸਰਾਫ ਬਣੇ ਬੀਜੇਪੀ ਦੇ ਮੰਡਲ ਕਾਦੀਆਂ ਦੇ ਪ੍ਰਧਾਨ। ਪਾਰਟੀ ਵੱਲੋਂ ਦਿੱਤੀ ਗਈ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ, ਗੁਲਸ਼ਨ ਸਰਾਫ। ਕਾਦੀਆਂ ਸੰਦੀਪ ਸੂਰੀ, ਗੁਲਸ਼ਨ ਵਰਮਾ ਨੂੰ ਬੀਜੇਪੀ ਕਾਦੀਆਂ ਦਾ ਮੰਡਲ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਉਨ੍ਹਾਂ ਦੀ ਨਿਯੁਕਤੀ ਦੇ ਨਾਂ ਦੀ ਘੋਸ਼ਣਾ ਕਰਦੇ ਹੋਏ ਮੁੱਖ ਮਹਿਮਾਨ ਅਤੇ ਬੀਜੇਪੀ ਦੇ ਸੀਨੀਅਰ ਨੇਤਾ ਸਾਬਕਾ ਮੇਅਰ ਪਠਾਨਕੋਟ ਸ਼੍ਰੀ ਅਨਿਲ ਵਾਸੂਦੇਵਾ ਨੇ ਕੀਤੀ। ਇਸ ਮੌਕੇ ਤੇ ਗੁਲਸ਼ਨ ਵਰਮਾ ਨੂੰ ਫੁੱਲ ਮਾਲਾਵਾਂ ਪਹਿਨਾ ਕੇ ਅਤੇ ਸਿਰੋਪਾ ਭੇਂਟ ਕਰਕੇ ਸਨਮਾਨਿਤ ਕੀਤਾ। ਇਸ ਮੌਕੇ ਬੋਲਦਿਆਂ ਉਨ੍ਹਾਂ ਕਿਹਾ ਕਿ ਭਾਜਪਾ 'ਚ ਰਹਿੰਦਿਆਂ ਵਰਕਰ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਬਣਿਆ ਜਾ ਸਕਦਾ ਹੈ। ਇਸ ਦੇ ਲਈ ਜ਼ਰੂਰੀ ਹੈ ਕਿ ਅਸੀਂ ਪਾਰਟੀ ਨਾਲ ਜੁੜੇ ਰਹੀਏ ਅਤੇ ਉਸ ਦੀ ਸੋਚ ਤੇ ਪਹਿਰਾ ਦਿੰਦੇ ਰਹੀਏ। ਉਨ੍ਹਾਂ ਨਵ ਨਿਯੁਕਤ ਪ੍ਰਧਾਨ ਗੁਲਸ਼ਨ ਵਰਮਾ ਨੂੰ ਸਲਾਹ ਦਿੱਤੀ ਕਿ ਉਹ ਹਰ ਪਾਰਟੀ ਵਰਕਰ ਅਤੇ ਸਾਬਕਾ ਪ੍ਰਧਾਨਾਂ ਨਾਲ ਸੰਪਰਕ ਕਰਕੇ ਉਹਨਾਂ ਦੇ ਮਸ਼ਵਰੇ ਲੈਂਦੇ ਰਹਿਣ, ਤਾਂ ਹੀ ਪਾਰਟੀ ਮਜ਼ਬੂਤ ਹੋ ਸਕਦੀ ਹੈ। ਇਸ ਮੌਕੇ ਤੇ ਬੀਜੇਪੀ ਦੇ ਸੀਨੀਅਰ ਨੇਤਾ ਅਤੇ ਲੱਖ ਦਾਤਾ ਦਰਬਾਰ ਦੇ ਪ੍ਰਧਾਨ ਜੋਗਿੰਦਰਪਾਲ ਭੁੱਟੋ, ਸਾਬਕਾ ਬੀਜੇਪੀ ਪ੍ਰਧਾਨ ਸ਼੍ਰੀ ਅਸ਼ੋਕ ਕੁਮਾਰ ਨੇ ਨਵੇਂ ਥਾਪੇ ਗਏ ਪ੍ਰਧਾਨ ਗੁਲਸ਼ਨ ਵਰਮਾ ਨੂੰ ਸਨਮਾਨਿਤ ਕੀਤਾ।
ਸੋਚ ਸੋਚੀ ਹੈ। ਪਾਰਟੀ 'ਚ ਆਓ, ਮੰਡਲ ਪ੍ਰਧਾਨ ਬਣੋ, ਐਮਸੀ ਬਣੋ, ਤੁਹਾਡੀ ਕਿਸਮਤ ਔਰ ਤੁਹਾਡੀ ਮਿਹਨਤ ਦੇ ਉੱਤੇ ਆ। ਸਾਡੀ ਪਾਰਟੀ 'ਚ ਕੋਈ ਵੀ ਇਹੋ ਹੀ ਵਿਸ਼ੇਸ਼ਤਾ ਨਹੀਂ ਚੱਲਦੀ। ਇੱਥੇ ਵਰਕਰ ਦੀ ਮਿਹਨਤ ਵੇਖੀ ਜਾਂਦੀ ਹੈ ਔਰ ਸਾਡਾ ਕਿ ਅੱਜ ਫਲਾਣਾ ਪ੍ਰਧਾਨ ਬਣ ਗਿਆ ਤੇ ਉਹਦਾ ਧੜਾ ਜੀ, ਅੱਜ ਆਹ ਬਣ ਗਿਆ ਤੇ ਉਹਦਾ ਧੜਾ ਜੀ। ਬੀਜੇਪੀ ਦਾ ਇੱਕ ਹੀ ਧੜਾ ਹੁੰਦਾ, ਚੁਣਾਵ ਨਿਸ਼ਾਨ ਹੁੰਦਾ ਕਮਲ ਦਾ ਫੁੱਲ। ਹਰ 3 ਸਾਲ ਬਾਅਦ ਬਦਲ ਹੁੰਦਾ ਹੈ, ਸਾਡੀ ਪਾਰਟੀ ਦੀ ਪੱਧਤੀ ਹੈ। ਤੁਸੀਂ ਦੇਖੋ, ਸਾਡੀ ਪਾਰਟੀ ਤੋਂ ਲੈ ਕੇ ਅੱਜ ਦੇਸ਼ ਤੇ ਰਾਜ ਕਰ
ਇਹਨਾਂ ਦੀ ਕਾਰਜਕੁਸ਼ਲਤਾ ਦਾ, ਇਹਨਾਂ ਦੀ ਕਾਰਜਕਸ਼ਮਤਾ ਦਾ ਅਵਲੋਕਨ ਜਿੱਥੇ ਇਹਨਾਂ ਦੀ ਟੈਨਿਓਰ ਖਤਮ ਹੋਣ ਦੇ ਬਾਅਦ ਹੋਣਾ ਹੈ, ਲੇਕਿਨ ਸਮੇਂ-ਸਮੇਂ ਦੇ ਉੱਪਰ ਇਹਨਾਂ ਦੀ ਕਾਰਜਕੁਸ਼ਲਤਾ ਦਾ ਅਵਲੋਕਨ ਹੁੰਦੇ ਰਹਿਣਾ। ਵਿਧਾਨ ਸਭਾ ਦੇ ਚੁਣਾਵ ਇਹਨਾਂ ਦੇ ਸਮੇਂ ਦੇ ਵਿੱਚ ਆਣੇ ਔਰ ਉਸ ਤੋਂ ਪਹਿਲਾਂ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸਮਿਤੀ ਦੇ ਇੱਕ ਸਾਂਝ ਇਸ ਢੰਗ ਦੀ ਨਹੀਂ ਪਾਣਗੇ ਕਿ ਅਸੀਂ ਇਸ ਪਾਰਟੀ ਨੂੰ ਅੱਗੇ ਲੈ ਕੇ ਜਾਣਾ ਹੈ। ਮੈਨੂੰ ਅਗਰ ਇਹ ਜ਼ਿੰਮੇਵਾਰੀ ਮਿਲੀ ਹੈ, ਇਹਦਾ ਇਹ ਕਾਰਨ ਨਹੀਂ ਕਿ ਮੈਂ ਸਭ ਤੋਂ ਯੋਗਿਆ ਹਾਂ। ਮੌਕਾ ਦਿੱਤਾ ਹੈ ਆਪਣੀ ਕਾਰਜਕੁਸ਼ਲਤਾ, ਆਪਣੀ ਕਸ਼ਮਤਾ ਦੱਸਣ। ਸੋ ਮੈਂ ਪ੍ਰਾਰਥਨਾ ਕਰ ਰਿਹਾ, ਮੈਂ ਇਹਨਾਂ ਦੇ ਨਾਂ ਦੀ ਘੋਸ਼ਣਾ ਕਰਾਂਗਾ ਔਰ ਮੈਂ ਜ਼ਿਲ੍ਹਾ ਅਧਿਅਕਸ਼ ਜੀ ਜਿੱਥੇ ਆਪਣੀ ਸ਼ੁਭਕਾਮਨਾ
भारतीय जनता पार्टी
ਦੇ ਕੇ ਸਨਮਾਨਿਤ ਕਰੋ।
ਪਾਰਟੀ, भारत माता की, भारत माता की, वंदे।
माता की जय। भारत माता की भारतीय जनता
जय।
ਮੰਡਲ ਦਾ ਪ੍ਰਧਾਨ, ਜ਼ਿਲ੍ਹੇ ਦਾ ਪ੍ਰਧਾਨ, ਪ੍ਰਦੇਸ਼ ਦਾ ਅਧਿਅਕਸ਼, ਈਵਨ ਰਾਸ਼ਟਰੀ ਅਧਿਅਕਸ਼ ਬਣ ਸਕਦਾ। ਸਾਡੇ ਕੋਲ ਕਈ ਐਸੀਆਂ ਮਿਸਾਲਾਂ ਹੈ। ਅੱਜ ਉਸੇ ਦ੍ਰਿਸ਼ਟੀ ਦੇ ਨਾਲ ਕਾਦੀਆਂ ਵਿਧਾਨ ਸਭਾ ਦੇ ਦੋ ਮੰਡਲ, ਕਾਦੀਆਂ ਮੰਡਲ ਔਰ ਕਾਹਨੂੰਵਾਨ ਮੰਡਲ ਦਾ ਚੁਣਾਵ ਹੋਇਆ ਔਰ ਜਿਸ ਤਰੀਕੇ ਦਾ ਜੋਸ਼ ਮੈਨੂੰ ਇਸ ਕਾਰਜਕ੍ਰਮ ਦੇ ਅੰਦਰ ਵੇਖਣ ਨੂੰ ਮਿਲਿਆ, ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਅਧਿਅਕਸ਼ ਆਦਰਨੀਯ ਸ਼ਿਵਬੀਰ ਰਾਜਨ ਜੀ, ਉਪਾਧਿਅਕਸ਼ ਸਾਡੀ ਭੈਣ ਕੁਲਵਿੰਦਰ ਜੀ ਔਰ ਹੋਰ ਕਾਰਜਕਰਤਾ ਵੀ ਸਾਰੇ ਮੌਜੂਦ ਸੀ। ਮਨ ਬੜਾ ਪ੍ਰਸੰਨ ਹੋਇਆ ਕਿ ਪਾਰਟੀ ਜਿਸ ਤਰੀਕੇ ਦੇ ਨਾਲ ਇੱਕ ਨਵੇਂ ਅਧਿਅਕਸ਼ ਦੀ ਚੋਣ ਨੂੰ ਲੈ ਕੇ ਖੜ੍ਹੀ ਹੈ, ਐਸਾ ਲੱਗਦਾ ਹੈ ਕਿ ਆਉਣ ਵਾਲਾ ਸਮੇਂ ਭਾਰਤੀ ਜਨਤਾ ਪਾਰਟੀ ਦਾ ਹੈ। ਅਸੀਂ ਕਾਦੀਆਂ ਮੰਡਲ ਦੇ ਅੰਦਰ ਗੁਲਸ਼ਨ ਵਰਮਾ ਜੀ ਅੱਜ ਅਧਿਅਕਸ਼ ਚੁਣੇ ਗਏ ਹੈ ਸਰਬਸੰਮਤੀ ਦੇ ਨਾਲ, ਉਹਨਾਂ ਦੀ ਤਾਜਪੋਸ਼ੀ ਦਾ ਕਾਰਜਕ੍ਰਮ ਕੀਤਾ ਹੈ ਔਰ ਉਹਦੇ ਬਾਅਦ ਕਾਹਨੂੰਵਾਨ ਮੰਡਲ ਦੇ ਵਿੱਚ ਅਰਜੁਨ ਸਿੰਘ ਚਿੱਬ ਤੋਂ ਉਹ ਮੰਡਲ ਅਧਿਅਕਸ਼ ਸਰਬਸੰਮਤੀ ਦੇ ਨਾਲ ਚੁਣੇ ਗਏ ਹੈ, ਉਹਨਾਂ ਦੀ ਤਾਜਪੋਸ਼ੀ ਦਾ ਕਾਰਜਕ੍ਰਮ ਵੀ ਅੱਜ ਅਸੀਂ ਇੱਥੇ ਕੀਤਾ। ਕਾਹਨੂੰਵਾਨ ਦੇ ਵਿੱਚ ਵੱਖਰਾ ਕਾਰਜਕ੍ਰਮ ਵੀ ਕਰਾਂਗੇ, ਲੇਕਿਨ ਸਭ ਕਾਰਜਕਰਤਾ ਨੇ ਨਾ ਕੇਵਲ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ, ਬਲਕਿ ਉਹਨਾਂ ਦਾ ਪੂਰਨ ਸਹਿਯੋਗ ਕਰਨ ਦਾ ਆਸ਼ਵਾਸਨ ਦਿੱਤਾ ਹੈ। ਦੇਖੀਏ, ਮੇਰੀ ਗੱਲ ਸੁਣੋ, ਭਾਰਤੀ ਜਨਤਾ ਪਾਰਟੀ, ਮੈਂ ਪਹਿਲੇ ਸ਼ੁਰੂਆਤ ਹੀ ਇੱਥੋਂ ਕੀਤੀ, ਕਾਰਜਕਰਤਾ ਦੀ ਪਾਰਟੀ ਹੈ। ਇੱਥੇ ਪਾਰਟੀ ਵਿਧਾਇਕ ਬਣਾਉਂਦੀ ਹੈ, ਐਮਐਲਏ ਪਾਰਟੀ ਨਹੀਂ ਬਣਾਉਂਦਾ ਇੱਥੇ। ਸੋ ਜਿਸ ਨੂੰ ਵੀ ਪਾਰਟੀ ਟਿਕਟ ਦੇਗੀ, ਉਹਦੇ ਮਗਰ ਲੱਗ ਕੇ ਜਿਹੜੇ ਸਾਰੇ ਕਾਰਜਕਰਤਾ ਇਕਜੁੱਟ ਹੋ ਕੇ ਕੰਮ ਕਰਨਗੇ ਔਰ ਉਹਨੂੰ ਵਿਜੇਈ ਬਣਾਉਣ ਦਾ ਪ੍ਰਯਾਸ ਕਰਨਗੇ। ਔਰ ਮੈਨੂੰ ਪੂਰਨ ਆਸ਼ਾ ਹੈ ਕਿ ਜਿਸ ਤਰੀਕੇ ਦਾ ਮਾਹੌਲ ਪੰਜਾਬ ਦੇ ਵਿੱਚ ਵੀ ਬਦਲ ਰਿਹਾ, ਆਉਣ ਵਾਲਾ ਸਮਾਂ ਭਾਰਤੀ ਜਨਤਾ ਪਾਰਟੀ ਦਾ, 2027 ਦੇ ਵਿੱਚ ਨਿਸ਼ਚੈ ਹੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਬਣੇਗੀ।
ਤੋਂ ਸਭ ਤੋਂ ਪਹਿਲਾਂ ਤੇ ਮੈਂ ਦੋਨਾਂ ਮੰਡਲ ਪ੍ਰਧਾਨਾਂ ਨੂੰ ਆਪਣੇ ਵੱਲੋਂ ਬਹੁਤ-ਬਹੁਤ ਵਧਾਈ ਦੇਣਾ। ਭਾਰਤੀ ਜਨਤਾ ਪਾਰਟੀ, ਜਿਵੇਂ ਵਾਸੂਦੇਵਾ ਜੀ ਨੇ ਦੱਸਿਆ, ਇੱਕ ਕਾਡਰ ਬੇਸਡ ਪਾਰਟੀ ਹੈ। ਸਾਡੇ ਵਿੱਚ ਕੋਈ ਵੀ ਪ੍ਰਧਾਨਗੀ ਕਿਸੇ ਇਹ ਪਰਿਵਾਰਵਾਦ ਨਹੀਂਗਾ ਵੀ ਇੱਕੋ ਹੀ ਪ੍ਰਧਾਨ 20 ਸਾਲ ਚੱਲ ਗਿਆ, 15 ਸਾਲ ਚੱਲ ਗਿਆ। ਹਰ 3 ਸਾਲ ਦੇ ਬਾਅਦ ਭਾਰਤੀ ਜਨਤਾ ਪਾਰਟੀ ਜਿਹੜਾ ਸੰਗਠਨ ਆ, ਉਹਦੇ ਚੁਣਾਵ ਹੁੰਦੇ ਆ। ਬੂਥ ਪ੍ਰਧਾਨ ਤੋਂ ਲੈ ਕੇ ਮੰਡਲ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਸਟੇਟ ਪ੍ਰੈਜ਼ੀਡੈਂਟ, ਨੈਸ਼ਨਲ ਪ੍ਰੈਜ਼ੀਡੈਂਟ ਤੱਕ ਜਿਹੜਾ ਹਰ 3 ਸਾਲ ਬਾਅਦ ਚੁਣਿਆ ਜਾਂਦਾ। 3 ਸਾਲ ਦੀ ਟੈਨਿਓਰ ਹੁੰਦੀ ਆ ਹਰ ਇੱਕ ਦੀ। ਉਸੇ ਹੀ ਸੰਦਰਭ ਦੇ ਵਿੱਚ ਅੱਜ ਅਸੀਂ, ਸਾਡੇ ਵਾਸੂਦੇਵਾ ਜੀ ਜਿਹੜੇ ਚੋਣ ਅਧਿਕਾਰੀ ਆ ਜ਼ਿਲ੍ਹੇ ਦੇ, ਉਹ ਇੱਥੇ ਪਹੁੰਚੇ ਆ ਤੇ ਨਵੇਂ ਮੰਡਲ ਪ੍ਰਧਾਨਾਂ ਦੀ ਚੋਣ ਹੋਈ ਆ। ਆਸ ਕਰਦੇ ਆ ਕਿ ਨਵੇਂ ਮੰਡਲ ਪ੍ਰਧਾਨ ਸਾਰਿਆਂ ਨੂੰ ਨਾਲ ਲੈ ਕੇ ਚੱਲ ਕੇ ਤੇ ਜਿਹੜੀਆਂ ਖਾਸ ਕਰਕੇ ਸੈਂਟਰ ਸਰਕਾਰ ਦੀਆਂ ਸੁਵਿਧਾਵਾਂ ਵਾ, ਜਿਹੜੀਆਂ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਲੋਕਾਂ ਤੱਕ ਨਹੀਂ ਪਹੁੰਚ ਰਹੀਆਂ, ਇਹ ਦਿਨ ਇੱਕ ਰਾਤ ਕਰਕੇ ਉਹ ਜਿਹੜੀਆਂ ਸੁਵਿਧਾਵਾਂ ਆਮ ਜਨਮਾਨਸ ਤੱਕ ਪਹੁੰਚਾਉਣ।
ਦੇਖੋ ਜੀ, ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਕਿ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਮੇਰੇ ਤੇ ਇਹ ਜ਼ਿੰਮੇਵਾਰੀ ਮੈਨੂੰ ਦਿੱਤੀ ਗਈ ਹੈ। ਆਪਣੇ ਵੱਲੋਂ ਪੂਰੇ ਪ੍ਰਯਾਸ ਹੋਣਗੇ, ਜਿੱਥੇ ਜਿੱਥੇ ਕਮੀਆਂ ਰਹਿ ਗਈਆਂ, ਜਿਹੜੇ ਮਿੱਤਰ ਸਾਡੇ, ਜਿਹੜੇ ਭਰਾ ਸਾਡੇ ਸਾਡੇ ਤੋਂ ਨਾਰਾਜ਼ ਨੇ ਇੱਕ ਦੂਜੇ ਦੇ ਨਾਲ ਨਾ, ਉਹਨਾਂ ਨੂੰ ਇਕੱਠਿਆਂ ਕੀਤਾ ਸਾਰਿਆਂ ਨੂੰ। ਵੱਡੀ ਤੇ ਸਾਡੀ ਮੁਸ਼ਕਲ ਜਿਹੜੀ ਇਹ ਵਾਲੀ ਹੈ ਕਿ ਆਪਾਂ ਸਾਰਿਆਂ ਨੂੰ ਇਕੱਠਿਆਂ ਕਰਨਾ। ਇਕੱਠਿਆਂ ਕਰਨ ਤੋਂ ਬਾਅਦ ਸਾਨੂੰ ਜੋ ਪਾਰਟੀ ਦੇ ਆਦੇਸ਼ ਆਉਣਗੇ, ਅਸੀਂ ਉਹਦੇ ਤੇ ਪੂਰਾ ਕੰਮ ਕਰਾਂਗੇ।